ਬਾਡੀ ਬੂਡੀ ਤਾਂ ਯਾਰ ਇਹਦੀ ਲਾਜਵਾਬ ਹੀ ਆ, ਸ਼ਕੀਨ ਵੀ ਫੁੱਲ ਆ ਤੇ ਥਣ ਵੀ ਗੈਪ ਤੇ ਲੱਗਿਆ ਤੇ ਆਰਡਰ ਵੀ ਫਿਕਸ ਬਣਾਊਗੀ। ਹਾਂ, 6 ਦੰਦ ਬੱਚੀ ਆ। ਤੇ ਮੇਨ ਗੱਲ ਆ ਜਿਹੜੀ ਸੱਜਣੋ ਯਾਰ, ਬੱਚੀ ਵੀ ਟੌਪ ਕੁਆਲਿਟੀ ਦੀ ਆ, ਜਾਨ ਵਾਲੀ ਬੱਚੀ ਆ। ਤੇ ਬਾਕੀ ਯਾਰ ਇਹਦਾ ਖੜਨ ਦਾ ਸਟਾਈਲ ਸਟੂਲ ਵੀ ਉਹ ਆ ਜਿਵੇਂ ਮੇਲਿਆਂ 'ਚ ਪਸ਼ੂ ਖੜਦੇ ਹੁੰਦੇ ਨੇ। ਤੇ ਥਣ ਥੁਣ, ਥਣ ਥਣੌਟ ਦੀ ਗੱਲ ਕਰ ਲੈਣਾ, ਥਣ ਥਣੌਟ ਤੈਨੂੰ ਐ ਲੱਗਿਆ ਅੱਬਲ ਦਰਜੇ ਦਾ।
ਬਾਕੀ ਥਾਣ ਥੂਣ ਬਾਹਲਾ ਚੰਗਾ ਲੱਗਿਆ ਹੋਇਆ ਬਾਈ ਹਜੇ ਹਨਾ।
ਸਤਿ ਸ਼੍ਰੀ ਅਕਾਲ ਜੀ, Kissan pashu palak ਦੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਬਾਈ ਸੀਰੇ ਦੇ ਘਰੋਂ ਲੱਗਿਆ ਬਣਾਉਣ, ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਕਿਉਂਕਿ ਇਹ ਫਤਿਹਗੜ੍ਹ ਛੰਨਾ ਆ ਗਈ ਸੱਜਣੋ ਭੂਰੀ ਵਾਲੀ ਬਾਈ। ਜਿਹੜੇ ਸੱਜਣ ਕਬੱਡੀ 'ਚ ਇੰਟਰਸਟ ਰੱਖਦੇ ਨੇ, ਭੂਰੀ ਕਹਿੰਦੇ ਅੱਜ ਕੱਲ ਟੌਪ ਦਾ ਰੇਡਰ ਹੈ ਕਬੱਡੀ ਦਾ, ਮਾਂ ਖੇਡ ਕਬੱਡੀ ਦਾ ਚਮਕਦਾ ਸਿਤਾਰਾ ਹੈ, ਉਹਦੇ ਪਿੰਡ ਪਹੁੰਚੇ ਹੋਏ ਆ ਅੱਜ। ਬਰਨਾਲਾ ਸ਼ਹਿਰ ਦੇ ਨੇੜੇ ਪਿੰਡ ਰਹਿ ਜਾਂਦਾ ਤੇ ਭੂਰੀ ਦੇ ਮਾਸੜ ਨੂੰ ਵੀ ਤੁਹਾਨੂੰ ਮਿਲਾਉਂਗਾ ਸੱਜਣੋ ਅੱਜ। ਗੇਜੀ ਵੀ ਆਪਣਾ ਮਿੱਤਰ ਆ, ਮਾਰ ਦੇ ਕੈਮਰਾ ਦੱਸ ਮਾੜਾ ਜਾਊ। ਹਾਂ, ਅਗਲੀ ਗੱਲਬਾਤ ਸੱਜਣੋ ਤੁਹਾਡੀ ਸੀਰੇ ਨਾਲ ਕਰਾਉਣੇ ਆ। ਤਿੰਨ ਜਾਨਵਰ ਦਿਖਾਵਾਂਗੇ ਤੇ ਦਿਖਾਵਾਂਗੇ ਵੀ ਯਾਰ ਤਿੰਨੇ ਜਾਨਵਰ ਟੌਪ ਕੁਆਲਿਟੀ ਦੇ, ਟੌਪ ਕੁਆਲਿਟੀ ਦਾ ਦਿਖਾਊਂਗਾ। ਤਿੰਨ ਬੈੜਾਂ ਫੁੱਲ ਵੱਡੀਆਂ ਚੰਗੀਆਂ, ਗਰਮੀ ਦੇ ਸੀਜ਼ਨ 'ਚ ਚੱਲਣ ਵਾਲੇ ਤੋਹਫੇ ਦਿਖਾਊਂਗਾ ਤੁਹਾਨੂੰ। ਤੇ ਬਾਕੀ ਆਜੋ ਸੀਰੇ ਨਾਲ ਮਿਲਿਆਉਂਦੇ ਆ, ਕੱਲੀ ਕੱਲੀ ਖੋਲ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾਵਾਂਗੇ। ਆ ਜਾ ਸੀਰੇ, ਹੋਰ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜਿਹੜੇ ਵੀਡੀਓ ਦੇਖ ਰਹੇ ਨੇਗੇ ਬਾਹਰ ਨਾਲੇ ਹੋਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਨਾਲੇ ਬਾਹਰਲੇ ਮੁਲਕਾਂ ਵਾਲੇ, ਨਾਲੇ ਅੰਦਰਲੇ ਮੁਲਕਾਂ ਵਾਲੇ।
ਹਾਂ ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਆ ਊਂ ਤਾਂ ਇਹ ਰੌਲਾ ਖਾਸਾ ਪਾਉਂਦਾ, ਵੀਡੀਓ 'ਚ ਥੋੜਾ ਜਿਹਾ ਘੱਟ ਬੋਲਦਾ, ਵੀਡੀਓ 'ਚ ਇਹਦੀ ਆਵਾਜ਼ ਘੱਟ ਨਿਕਲਦੀ ਆ।
ਹਾਂ,
ਤੇ ਬਾਕੀ ਮੱਕੀ ਮੁੱਕੀ 'ਚ ਸੱਜਣ ਬੀਜੀ ਤੀ, ਵੀਡੀਓ ਤਾਂ ਕਰਕੇ ਲੇਟ ਹੋ ਗਈ। ਤੇ ਬਾਕੀ ਆ ਜਾਓ ਇੱਧਰਲੀ ਬੈਠ ਤੋਂ ਕਰਦੇ ਆ ਕੰਮ ਸ਼ੁਰੂ। ਗੱਲਬਾਤ ਸੱਜਣ ਕਹਿੰਦੇ ਥੋੜੀ ਜਿਹੀ ਘੱਟ ਕਰਿਆ ਕਰੋ, ਜਾਨਵਰ ਦਿਖਾਇਆ ਕਰੋ ਵੱਧ, ਹਨਾ। ਲੈ ਤੋਰ ਦੇ ਗੇਜੀ ਇਹਨੂੰ ਖੋਲ ਕੇ। ਇਹਦੀ ਕੀ ਗੱਲਬਾਤ ਆ, ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਬਾਈ ਇਹ। ਪਹਿਲੇ ਨੇ 16-17 ਕਿਲੋ ਦੁੱਧ ਕੱਢਿਆ ਹੋਇਆ ਹੈਗਾ ਇਹਨੇ। ਇਹ ਕ੍ਰਾਸ ਆ ਗਈ, ਜਿਵੇਂ ਗਰਮੀ ਵਾਲਾ ਤੋਹਫਾ ਹੀ ਆ ਗਿਆ ਗਾ।
ਅੱਛਾ ਭਾਈ, ਇਹ ਆ ਗਿਆ ਗਰਮੀ ਵਾਲਾ ਤੋਹਫਾ, ਦੂਜਾ ਸੂਆ ਸੂੰਦੀ ਆ ਤੇ ਮੇਰਾ ਖਿਆਲ ਆ ਦੰਦਾਂ ਚ ਹੋਊ ਬਾਈ, ਹਨਾ?
ਇਹ ਹਾਂ, ਇਹ 6 ਦੰਦ ਆ ਗਈ ਇਹ।
ਹਾਂ, 6 ਦੰਦ ਬੱਚੀ ਆ। ਤੇ ਮੇਨ ਗੱਲ ਆ ਜਿਹੜੀ ਸੱਜਣੋ ਯਾਰ, ਬੱਚੀ ਵੀ ਟੌਪ ਕੁਆਲਿਟੀ ਦੀ ਆ, ਜਾਨ ਵਾਲੀ ਬੱਚੀ ਆ। ਤੇ ਬਾਕੀ ਯਾਰ ਇਹਦਾ ਖੜਨ ਦਾ ਸਟਾਈਲ ਸਟੂਲ ਵੀ ਉਹ ਆ ਜਿਵੇਂ ਮੇਲਿਆਂ 'ਚ ਪਸ਼ੂ ਖੜਦੇ ਹੁੰਦੇ ਨੇ। ਤੇ ਥਣ ਥੁਣ, ਥਣ ਥਣੌਟ ਦੀ ਗੱਲ ਕਰ ਲੈਣਾ, ਥਣ ਥਣੌਟ ਤੈਨੂੰ ਐ ਲੱਗਿਆ ਅੱਬਲ ਦਰਜੇ ਦਾ।
ਬਾਕੀ ਥਾਣ ਥੂਣ ਬਾਹਲਾ ਚੰਗਾ ਲੱਗਿਆ ਹੋਇਆ ਬਾਈ ਹਜੇ ਹਨਾ।
ਇਹਦੇ ਆਪਾਂ ਕਹਿੰਦੇ ਹੁੰਦੇ ਆ ਮੈਸਾਂ ਵਾਲਾ ਥਣ ਲੱਗਿਆ ਬਾਈ ਇਹਨੂੰ। ਤੇ ਚਵਾਈ ਵੀ ਇਹਦੀ ਰੁੱਗ ਰੁੱਗ ਦੀ ਹੋਊਗੀ ਤੇ ਲੱਗਿਆ ਵੀ ਨਾ ਮੁੱਠੀ ਦੀ ਚਵਾਈ ਵਾਲਾ, ਕੋਈ ਬਾਹਲਾ ਲੰਬਾ ਥਣ ਨਹੀਂ ਲੱਗਿਆ। ਤੇ ਲੇਵਾ ਵੀ ਬਈ ਇਹਦੀ ਗੱਲ ਕਰ ਲਈਏ, ਸਟਿਚ ਬਣਾਊਗੀ, ਕੰਪੈਕਟ ਆਰਡਰ ਬਣਾਊਗੀ।
ਪੂਰਾ। ਬਾਕੀ ਸੀਲ ਠੰਡੀ ਪੂਰੀ ਆ, ਕਿਵੇਂ ਮਰਜ਼ੀ ਦੇਖ ਲੈ ਕੋਈ ਬਹਿ ਕੇ ਥੱਲੇ ਨਾ ਚਾਹੇ ਜਵਾਕ ਉਹ ਕਰੀ ਚੱਲੇ ਹਨਾ। ਇਹ ਦੋਗਲੇ ਪੰਜ ਥੋੜੀਆਂ ਜਿਹੀਆਂ ਉਹ ਹੁੰਦੀਆਂ ਨੇਗੀਆਂ। ਪੂਰੀ ਐਨ ਦੇਖ ਲੈ, ਦੇਖ ਕਿਵੇਂ ਮਰਜ਼ੀ ਹਜੇ ਬੋਲਦੀ ਮਰਜ਼ੀ।
ਹਾਂ, ਠੰਡੀ ਸੀ ਨਾ, ਕ੍ਰੋਸ ਚ ਆ ਯਾਰ, ਇਹਨੇ ਕੋਈ ਗਰਮੀ ਸਰਦੀ ਨਹੀਂ ਮੰਨਣੀ ਯਾਰ ਇਹ ਆਈਟਮ ਨੇ। ਇਹ ਆਈਟਮ ਸਰਦੀ 'ਚ ਵੀ ਚੱਲਣ ਵਾਲੀ ਆ ਤੇ ਗਰਮੀ 'ਚ ਵੀ ਚੱਲਣ ਵਾਲੀ ਆ, ਡਬਲ ਸ਼ੇਡ ਚੀਜ਼ ਆ।
ਗਰਮੀ 'ਚ ਤਾਂ ਬਾਈ ਇਹ ਬਾਹਲੀ ਚੱਲਦੀ ਆ, ਜਿਹਦੇ ਬੰਦੇ ਨੇ ਨਹੀਂ ਗਾਂ ਰੱਖੀ ਹੁੰਦੀ, ਪਹਿਲੀ ਵਾਰ ਗਾਂ ਰੱਖਣੀ ਚੁੱਪ ਕਰਕੇ ਲੈ ਜਾਓ, ਜਿਹੀ ਜੀ ਮੱਝ ਰੱਖ ਲਈ ਉਹੀ ਜੀ ਉਹਨੇ ਗਾਂ ਰੱਖ ਲਈ।
ਹਾਂ, ਗੱਲਬਾਤ ਇਹਦੇ ਦੁੱਧ ਦੀ ਹੋਊਗੀ ਵੀ ਮੱਝਾਂ ਵਰਗੀ ਤੇ ਕੱਦ ਕਾਠ ਦਾ ਅੰਦਾਜ਼ਾ ਵੀ ਲਾ ਲੈ, ਕੋਈ ਛੋਟੇ ਕੱਦ ਕਾਠ 'ਚ ਨਹੀਂ ਹੈਗੀ ਇਹ, ਵੀ ਵੱਡੇ ਕੱਦ ਕਾਠ ਵਾਲੀ ਆ ਗਈ। ਤੇ ਬਾਡੀ ਬੂਡੀ ਦੀ ਬਣਤਰ ਵੀ ਚੰਗੀ ਆ ਤੇ ਚੜਾਈ ਚੜੂਈ ਵੀ ਬਹੁਤ ਆ ਉੱਤੋਂ। ਤੇ ਹੁਣ ਇਹਦਾ ਰੇਟ ਦੱਸ ਦੇ, ਰੇਟ ਫਿਕਸ ਹੀ ਦੱਸੀ ਜਾਈ ਜਮੀ।
ਰੇਟ ਬਾਈ ਇਹਦਾ ਮੁੱਲ ਕਰਾਉਣਾ ਤਾਂ 60,000 ਰੁਪਈਆ ਗਾ, 55,000 ਰੁਪਏ ਦੀ ਆਪਾਂ ਜਮਾਂ ਦੇਣ ਲੈਣਾਗਾ 55,000 ਰੁਪਏ ਦੀ।
ਹਾਂਜੀ, 55,000 ਦਾ ਆਪਾਂ ਇਹ ਬਲੈਕ ਡਾਇਮੰਡ ਦੇ ਦਾਂਗੇ।
ਹਾਂ ਹਾਂ ਬਾਈ, ਛੱਡ ਕੇ ਦੇਵਾਂਗੇ, ਕੋਈ ਮਰਜ਼ੀ ਚੱਲ ਮੰਨ ਕੇ ਚੱਲ ਲੈ ਜੇ ਤਿਆਰ ਹੋ ਗਈ ਬੱਸੀ 65,000 ਰੁਪਏ ਦੀ ਆ ਗਈ।
ਹਾਂ, ਸਾਈਡ ਨੂੰ ਹੋ ਜਾ ਵਾ, ਤਰਸ ਲੰਬਾਈ ਲੰਬੂਈ ਦਿਖਾ ਦੇ। ਹਾਂ, ਤਿਆਰ ਬੱਚੀ ਸੱਜਣੋ ਹੈਗੀ ਆ 65,000 ਦੀ, ਇਹੀ ਜੀ ਗੱਲ ਨਹੀਂ, ਕਿਉਂਕਿ ਬੱਚੀ ਚੰਗੀ ਆ ਯਾਰ, ਥਣ ਥਨੌਟ ਚੰਗਾ ਲੱਗਿਆ।
ਆਪਾਂ ਨੂੰ ਆਇਆ ਹੁੰਦਾ ਵੀ ਚੱਲ ਆਈ ਚਲੇ ਚੱਲੀ ਨਹੀਂ ਆ ਗਈ ਹਨਾ, ਚੱਲ ਦੇਤੀਆਂ।
ਹਾਂ, ਤੇ ਗਰਮੀ 'ਚ ਚੱਲਣ ਵਾਲੀ ਆਈਟਮ ਆ। ਉਹੀ ਬਾਈ ਕਹਿੰਦਾ ਯਾਰ ਆਪਾਂ 7-8 ਹਜ਼ਾਰ ਰੁਪਇਆ ਸਾਂਭ ਸੂਮ ਵਾਲਾ ਛੱਡ ਦਾਂਗੇ। ਤੇ ਆ ਜਾ ਕੇ ਜੀ ਹੁਣ 2 ਨੰਬਰ ਵਾਲੀ ਤੇ ਆ ਜਾ, ਨਗੀਨਾ ਵੀ ਤੋੜ ਦੀ ਖੋਲ ਕੇ।
ਹਾਂ, 20 ਕਿਲੋ ਦੁੱਧ ਪਾ ਦੂ ਬਾਈ ਇਹ ਆਰਾਮ ਨਾਲ, 20 ਕਿਲੋ ਦੁੱਧ ਖੁੱਲਾ ਪਾਊਗੀ ਇਹ।
ਉਹ ਦੁੱਧ ਤਾਂ ਸੇਵਾ ਦਾ ਹੁੰਦਾ ਸੀਰਿਆ, ਦੁੱਧ ਦੀ ਗਾਰੰਟੀ ਨਾ ਲਿਆ ਕਰ ਵਾਲੀ।
ਇਹ ਨਾ ਗਰਮੀ ਨੀ ਨਾ ਮੰਨਣੀ ਹੈਗੀ ਇਹਨੇ, ਗਰਮੀ ਨੀ ਨਾ ਮੰਨਣੀ, ਇੱਕ ਤਾਂ ਇਹ ਹੁੰਦਾ ਵੀ ਗਰਮੀ।
ਇਹਦੀ ਕੀ ਗੱਲਬਾਤ ਆ ਬੱਚੀ ਦੀ?
ਇਹ ਬਾਈ 2 ਦੰਦ ਦਾ ਮੂੰਹੋਂ।
ਅੱਛਾ, ਇਹ ਕਿਹੜਾ ਸੂਆ ਸੂੰਦੀ ਆ?
ਹਾਂ, ਇਹ ਬਾਈ ਪਹਿਲਾ ਸੂਆ ਸੂੰਦੀ ਹੈ।
ਪਹਿਲਣ ਦੇ ਹਿਸਾਬ ਨਾਲ ਯਾਰ ਥਣ ਥੁਣ ਇਹਨੂੰ ਵੀ ਟੌਪ ਦਾ ਲੱਗਿਆ ਹਨਾ।
ਹਾਂ ਬਈ ਇਹ ਵੀ ਪੂਰੀ ਚੰਗੀ ਹੈ, ਜਿੰਦ ਜਾਨ ਆ ਵੀ ਬਾਹਰ।
ਆ ਥਣ ਥਨੌਟ ਸੱਜਣੋ ਇਹਨੂੰ ਵੀ ਟੌਪ ਦਾ ਲੱਗਿਆ। ਤੇ ਮੇਨ ਗੱਲ ਆ ਜਿਹੜੀ ਬਾਡੀ ਬੂਡੀ ਦਾ ਯਾਰ ਇਹਦੀ ਲਾਜਵਾਬ ਹੀ ਆ, ਸ਼ਕੀਨ ਵੀ ਫੁੱਲ ਆ ਤੇ ਥਣ ਵੀ ਗੈਪ ਤੇ ਲੱਗਿਆ ਤੇ ਆਰਡਰ ਵੀ ਫਿਕਸ ਬਣਾਊਗੀ। ਤੇ ਥੋੜਾ ਬਹੁਤਾ ਇਹ ਚ ਕ੍ਰਾਸ ਵੀ ਆ, ਕਿਉਂਕਿ ਗਲ ਤੇ ਇਹਦੇ ਝਾਲਰ ਆ ਥੱਲੇ, ਮੈਂ ਦੱਸ ਦਿੰਦਾ ਉਹਨਾਂ ਕ੍ਰਾਸ ਦੀ ਨਿਸ਼ਾਨੀ ਗਲ ਤੇ ਝਾਲਰ ਆ ਇਹਦੇ ਤੇ। ਬਾਕੀ ਦੀ ਮਾਰਕਿੰਗ ਦੱਸ ਦਿੰਦੀ ਹੁੰਦੀ ਆ, ਜਿਵੇਂ ਇਹਦੇ ਚ ਆਹ ਚਿੱਟੇ ਵਾਲ ਆ ਗਏ ਨਾ ਆਹ ਕਿਤੇ ਕਿਤੇ, ਇਹ ਮੇਰਾ ਖਿਆਲ ਆ ਕ੍ਰਾਸ 'ਚ ਹੀ ਆ ਸਕਦੇ ਨੇ, ਕਿਉਂਕਿ ਉਦਾਂ ਤਾਂ ਮਾਰਕਿੰਗ ਪ੍ਰੋਪਰ ਜੀ ਆਉਂਦੀ ਹੁੰਦੀ ਆ ਓਰੀਜਨਲ ਦੀ ਤਾਂ, ਤੇ ਲੱਗਦੀ ਇਹ ਓਰੀਜਨਲ ਵਰਗੀ ਆ ਆਮ ਬੰਦੇ ਨੂੰ ਜਿਹੜੇ ਸੱਜਣ ਨੂੰ ਪਰਖ ਘੱਟ ਆ ਨਾ।
ਇਹ ਗਰਮੀ ਨਹੀਂ ਮੰਨਦੀ ਹੈਗੀ, ਮੰਨ ਕੇ ਚੱਲ ਗਰਮੀ ਵਾਲਾ ਤੋਹਫਾ ਹੀ ਆ ਇਹ,
ਹਾਂ, ਗਰਮੀ ਗੁਰਮੀ ਚੱਲਣ ਵਾਲੀ ਆ। ਤੇ ਬਾਕੀ 2 ਦੰਦ ਦੇ ਹਿਸਾਬ ਨਾਲ ਬਾਈ ਇਹਦੇ ਕੱਦ ਕਾਠ ਦਾ ਅੰਦਾਜ਼ਾ ਵੀ ਲਾ ਲਿਓ। ਇਹ ਆ ਗਈ ਵੱਡੇ ਕੱਦ ਕਾਠ ਚ ਆ ਗਈ ਜਿਹੜੀ।
ਬਹੁਤ ਵੱਡੀ ਵੈੜ ਆ ਉਹ। ਬਾਕੀ ਸੀਲ ਠੰਡੀ ਇੰਨੀ ਆ ਗਈ ਕਿਵੇਂ ਮਰਜ਼ੀ ਦਾ ਥਣ ਥੁਣ ਪਲੋਸੀ ਚੱਲ, ਇਹਦਾ ਕੋਈ ਵਾਸਤਾ ਨਹੀਂ ਹੈਗਾ ਗਾ।
ਹਾਂਜੀ, ਅੱਛਾ, ਹਾਂ ਉਹੀ ਗੱਲ ਆ ਵੀ ਥਣ ਥਨੌਟ ਵੀ ਇਹਨੂੰ ਟੌਪ ਦਾ ਲੱਗਿਆ, ਜਿਵੇਂ ਇੱਕ ਨੰਬਰ ਵਾਲੀ ਬੱਚੀ ਦਿਖਾਈ ਆ ਉਸੇ ਨਾਲ ਦਾ ਇਹਨੂੰ ਥਣ ਥਨੌਟ ਲੱਗਿਆ।
ਬਹੁਤ ਚੰਗਾ। ਬਾਕੀ ਆ ਨਾੜਾਂ ਨੂੜਾਂ ਦੇਖ ਬਈ, ਨੇੜੇ ਦਿਖਾਈ ਦੇਖਿਆ, ਦੇਖ ਕ੍ਰਾਸ ਦੀ ਇੰਨੀਆਂ ਨਾੜਾਂ ਨੂੜਾਂ ਨੀ, ਚੱਡੇ ਚੁੱਡੇ ਤੇ ਨਾੜਾਂ ਨੂੜਾਂ ਦੇਖ ਕਿਵੇਂ ਉੱਠੀਆਂ, ਦੁੱਧ ਵਾਲੀ ਨਾੜ ਨੂੜ, ਥਣ ਥੂਣ ਐਨ ਮੁੱਠੀ ਵਾਲਾ ਕੱਢ ਜਾਣਾਗਾ ਹੈ, ਬਹੁਤ ਚੰਗੀ ਆ।
ਤੇ ਮੇਨ ਗੱਲ ਆ ਜਿਹੜੀ ਯਾਰ ਮੱਝਾਂ 'ਚ ਕਹਿ ਦੇਣਾ ਵੀ ਆਪਾਂ ਗੁੱਦ ਵਾਲਾ ਜਾਨਵਰ ਆ, ਗੁੱਦ ਵਾਲਾ ਜਾਨਵਰ ਆ।
ਹਾਂ,
ਦਿਨ ਕਿੰਨੇ ਕੱਢਦੀ ਆ?
ਦਿਨ ਬਾਈ ਇਹ 7-8 ਦਿਨ ਲੈ ਜੂਗੀ ਆਰਾਮ ਨਾਲ।
7-8 ਦਿਨ ਲੈ ਜੂ। ਦੁੱਧ ਕਿੰਨਾ ਕੁ ਪਾ ਸਕਦੀ ਆ ਅੰਦਾਜ਼ਾ? ਕੋਈ ਗਾਰੰਟੀ ਨਹੀਂ, ਅੰਦਾਜ਼ਾ ਹੁੰਦਾ ਇੱਕ ਆਪਣਾ।
ਦੁੱਧ ਬਾਈ ਅੰਦਾਜ਼ਾ ਹੁਣ ਪਹਿਲਣਾ ਕਿ ਇਹ ਘੱਟ ਤੋਂ ਘੱਟ 18 ਤੋਂ 20 ਕਿਲੋ ਆਰਾਮ ਨਾਲ ਪਾ ਦੂ।
18-20 ਦੇ ਏੜ ਗੇੜ ਜਾਣਾ ਚਾਹੀਦਾ ਨਾ।
ਬਾਕੀ ਜੇ ਬਣ ਗਈ ਜਿਹੜੇ ਹਿਸਾਬ ਨਾਲ ਜਾਨ ਜੂਨ ਤਾਂ ਵੱਧ ਵੀ ਦੇ, ਉਹਨੇ ਕਿਹੜਾ ਹੁਣ ਵੀ ਉਹ ਕਰਨਾਗਾ ਹਨਾ।
ਹਾਂ, ਵੱਧ ਵੀ ਦੇ ਸਕਦੀ ਆ। ਬਾਕੀ ਯਾਰ ਜਾਨ ਵਾਲੀ ਬੱਚੀ ਆ, ਥੋੜੀ ਜਿਹੀ ਕ੍ਰੋਸ ਪੰਚ ਆ ਗਈ, ਕਿਉਂਕਿ ਹੁਣ ਜਿੰਨੀਆਂ ਕੁ ਗਾਵਾਂ ਮੈਂ ਤੁਹਾਨੂੰ ਇਸ ਘਰ ਚੋਂ ਦਿਖਾਊਂਗਾ ਜ਼ਿਆਦਾ ਜ਼ਿਆਦਾ ਕ੍ਰੋਸ ਪੰਚ ਹੀ ਦਿਖਾਊਂਗਾ, ਕਿਉਂਕਿ ਜਿਹੜਾ ਸੀਜ਼ਨ ਆ ਯਾਰ ਸੀਜ਼ਨ ਗਰਮੀ ਦਾ, ਇਹਦੇ 'ਚ ਜ਼ਿਆਦੇ ਕ੍ਰੋਸ ਪਨ ਵਾਲੀ ਚੱਲਦੀਆਂ ਨੇ।
ਹਾਂ,
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਬਾਈ ਮੁੱਲ ਤਾਂ ਹੈਗਾ 70,000 ਰੁਪਈਆ, 68,000 ਰੁਪਏ ਦੀ ਦੇ ਦਾਂਗੇ ਆਪਾਂ ਇਹ।
ਅੱਛਾ, ਹਾਂ 68,000 ਦੀ ਦੇ ਦਾਂਗੇ ਨਾ। ਹਾਂ, ਠੰਡੀ ਸੀਲ ਤਾਂ ਹੈਗੀ ਹਨਾ।
ਹਾਂ, ਚਲੋ ਜਮਾ ਬਈ ਕਿਵੇਂ ਮਰਜ਼ੀ ਕੋਈ ਪਿਲਾਂ ਪੁਲਾਂ ਨਹੀਂ ਬੰਨੀ ਹੈਗੀਆਂ, ਕਿਵੇਂ ਮਰਜ਼ੀ ਦੇ ਥਣ ਖਿੱਚੀ ਚੱਲ, ਉਹ ਕਰੀ ਚੱਲ ਹਨਾ, ਐ ਥੋੜਾ ਹੈ।
ਲੈ ਸੱਜਣੋ ਇਹ ਬੱਚੀ ਮਿਲੂ 68,000 ਦੀ,
ਬਾਕੀ ਸਟਿਚ ਅੰਡਰ ਆ ਹਨਾ, ਲੇਵਾ ਟਾਇਟ ਪੂਰਾ ਪਿਆ ਦੇਖ ਲਾ, ਉਂਗਲ ਨਹੀਂ ਖੁੱਲਦੀ, ਕੋਈ ਉਹ ਨਹੀਂ ਹੈਗਾ, ਪੂਰੀ ਐਨ ਚਿੱਟੇ ਲਾਟੂਲਾ ਦੇਖ ਲੈ।
ਇਹ ਮਿਲੂਗੀ 68,000 ਦੀ, 2 ਦੰਦ, ਪਹਿਲਾ ਸੂਆ ਸੂੰਦੀ ਆ, ਫੁੱਲ ਵੱਡੇ ਕੱਦ ਕਾਠ ਚ। ਤੇ ਹੁਣ ਇੰਜਣ ਕੱਢ ਲੈ ਰੇਲ ਵਾਲਾ ਤੇਜੀ, ਫਿਰ ਇੰਜਣ ਕੱਢ ਲਿਆ ਹੁਣ ਇਧਰੋਂ ਰੇਲ ਵਾਲਾ ਬਾਈ। ਇਹਦਾ ਕਿਹੜਾ ਸੂਆ?
ਇਹ ਬਾਈ 6 ਦੰਦ ਆ ਗਈ ਇਹ।
ਹਾਂ, ਇੱਕ ਤਾਰੀਫ ਕਰਨੀ ਬਣਦੀ ਆ ਇਹ ਸੱਜਣ ਦੀ ਇਸ ਵਾਰੀ ਯਾਰ, ਹੁੰਦਾ ਹਰੇਕ ਵਾਰੀ ਚੰਗਾ, ਪਰ ਜਿਹੜਾ ਥਣ ਆ ਇਸ ਵਾਰੀ ਇਹਨੇ ਆਪਣੀ ਪਸੰਦ ਵਾਲਾ ਥਣ ਲਿਆ। ਤਿੰਨੇ ਗਾਵਾਂ ਦੇ ਥਣ ਥਨੌਟ ਦੂਰੇ ਲੱਗੇ ਨੇ, ਮੁੱਠੀ ਵਾਲੇ ਲੱਗੇ ਨੇ, ਤੇ ਲੱਗੇ ਵੀ ਯਾਰ ਮੈਸਾਂ ਵਰਗੇ ਨੇ ਜੇ ਗੱਲ ਕਰਨੀ। ਇਹ ਦਿਖਾ ਦੇ ਤਰਸੋਂ, ਤੇਰੇ ਕੈਮਰੇ 'ਚ ਮਸੀਂ ਆਊਗੀ ਇਹ।
ਇਹ ਇੱਕ ਆਪਾਂ ਪਹਿਲਾਂ ਵੀ ਦਿਖਾਈ ਦੀ ਵੱਡੀ ਵੜ, ਉਹਦੇ ਚਰਚੇ ਵੀ ਖਾਸੇ ਕਰਾਏ ਨੇ ਨਾ।
ਵੱਡੀ ਦੇ ਵੀ ਪੂਰੇ ਬਈ ਬਹੁਤ ਨੇ ਮੈਨੂੰ ਕਿਹਾ, ਕਹਿੰਦਾ ਯਾਰ ਤੂੰ ਬੱਛਰੂ ਲਾਉਣ ਦਾ ਕੋਈ ਲਿਆ ਕੇ, ਮੈਂ ਯਾਰ ਕੀ ਫਾਇਦਾ, 2-4 ਹਜ਼ਾਰ ਘੱਟ ਵੇਚ ਲਾਂਗੇ, 10,000 ਵੱਧ ਬਟਾ ਜਾਂਦੀ, ਕੋਈ ਫਾਇਦਾ ਨਹੀਂ ਹੈਗਾ ਕੋਈ ਯਾਰ।
ਓਏ ਉਹ ਗੱਲ ਦਾ ਫਾਇਦਾ ਨਹੀਂ, ਮਾਰਕੀਟ ਖਰਾਬ ਹੋ ਜਾਂਦੀ ਆ।
ਆਪਣਾ ਖੁਦ ਆਵਾ ਤੂੰ ਉਧਰ ਵੀਡੀਓ ਮਾਰਿਆ, ਆਪਣਾ ਦੁੱਧ ਦਾ ਕੰਮ ਆ ਬਾਈ ਯਾਰ, ਠੀਕ ਆ ਨਾ। ਦੁੱਧ ਤੇ ਮੱਝਾਂ ਗਾਈਆਂ ਲਾਈਆਂ ਹੋਈਆਂ ਨੇਗੀਆਂ, ਘਰੇ ਰੱਖ ਲਾਂਗੇ, ਕੀ ਫਾਇਦਾ ਹੁੰਦਾ ਵੀ ਝੂਠ ਮਾਰੇ ਦਾ ਫਾਇਦਾ ਨਹੀਂ ਹਨਾ, ਗਲਤ ਕੰਮ ਨਹੀਂ ਕਰਨਾ।
ਹਾਂਜੀ ਹਾਂਜੀ। ਇਹਦਾ ਸੂਆ ਕਿਹੜਾ ਸੀਰੇ?
ਇਹ ਬਾਈ ਦੂਜਾ ਸੂਆ ਹੈਗਾ ਇਹਦਾ।
ਦੂਜਾ ਸੂਆ। ਇਹ ਵੀ ਦੰਦਾਂ 'ਚ ਹੈ ਯਾਰ, ਵੱਡੀ ਬੁੱਢੀ ਬਹੁਤ ਆ ਯਾਰ।
ਹਾਂ ਹਾਂ ਬਾਈ, ਇਹ ਵੀ ਦੰਦਾਂ ਚ ਆ ਬਾਈ, 6 ਦੰਦ ਆ ਵੀ ਇਹ। ਬਾਕੀ ਹਾਂ ਬਾਈ, ਇਹਦਾ ਦੁੱਧ ਦਾ ਵੀ ਬਹੁਤ ਰਿਕਾਰਡ ਰਿਹਾ ਪਿਛਲੇ ਸੂਏ।
ਅੱਛਾ, ਲੈ ਸੱਜਣੋ ਡਬਲ ਡੂਬਲ ਬਹੁਤ ਆ ਬਾਈ, 6 ਦੰਦ ਦੇ ਹਿਸਾਬ ਨਾਲ ਦੰਦ ਚਾਹੇ ਆਪਦੇ ਚੈੱਕ ਕਰਕੇ ਲੈ ਜਾਓ, ਇਹੀ ਜੀ ਗੱਲ ਨਹੀਂ।
ਹਾਂ, ਬਾਕੀ ਥਣ ਥੂਣ ਪੂਰਾ ਐਂ ਲੱਗਿਆ।
ਤੇ ਬਾਡੀ ਬੂਡੀ ਬਹੁਤ ਆ ਇੱਥੇ ਤੇ ਉਹਦਾ ਸੱਜਣੋ ਤੁਸੀਂ ਕੱਦ ਕਾਠ ਦਾ ਅੰਦਾਜ਼ਾ ਵੀ ਲਾ ਸਕਦੇ ਹੋ। ਇਹ ਵੀ
ਬਾਕੀ ਸੀੜੀ ਠੰਡੀ ਇੰਨੀ ਆ ਗਈ, ਕਿਵੇਂ ਮਰਜ਼ੀ ਦੋ ਜਾਣੇ ਬਹਿ ਕੇ ਲੈ ਉਹ ਚੋਈ ਜਾ ਲੈ, ਕੋਈ ਐ ਨਹੀਂ ਹੈਗਾ ਲੈ, ਜਮਾ ਹਜੇ ਗੂੰਦ ਦੀ ਮਾਰਦੀ ਆ।
ਹਾਂ, ਜਾਨਵਰ ਠੰਡਾ ਸੀਲ ਹੀ ਚਾਹੀਦਾ, ਪਰ ਬਾਡੀ ਯਾਰ ਇਹਦੀ ਆਪਾਂ ਜੇ ਗੱਲ ਕਰ ਲਈਏ ਮੈਸਾਂ ਵਾਲੀ ਆ, ਚੜਾਈ ਚੜੂਈ ਬਹੁਤ ਆ ਬਾਡੀ ਦੀ।
ਹਾਂ, ਥਣ ਥੂਣ ਦੇਖ।
ਲੈ ਚੱਲ ਗਏ ਜੀ ਅੰਦਰ ਨੂੰ। ਚੜਾਈ ਚੜੂਈ ਚੰਗੀ ਆ ਤੇ ਇਹ ਵੀ ਥੋੜੀ ਜਿਹੀ ਕ੍ਰਾਸ 'ਚ ਹੀ ਆ ਗਈ। ਆਰਡਰ ਇਹਦਾ ਵੀ ਫਿਕਸ ਆਰਡਰ ਹੀ ਰਹੂਗਾ ਤੇ ਥਣ ਥਨੌਟ ਦਾ ਉਹੀ ਗੱਲ ਆ ਵੀ ਯਾਰ ਤਿੰਨੇ ਗਾਵਾਂ ਦੀ ਲਾਜਵਾਬ ਨੇ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸੋ ਵੀ ਬਾਈ ਦੇ ਜਾਨਵਰ ਤੁਹਾਨੂੰ ਲੱਗੇ ਕਿੱਦਾਂ ਦੇ।
ਬਾਕੀ ਨਾੜ ਨੂੰ ਦੇਖ ਲਾ ਕਿਵੇਂ ਦੁੱਧ ਵਾਲੀ ਐਨ ਉੱਠੀ ਪਈ ਆ ਪੂਰੀ ਆ, ਲੇਵੇ ਦੇਖ ਲਾ ਨਾੜਾਂ ਕਿਵੇਂ ਉੱਠੀਆਂ ਨੇਗੀਆਂ ਹੈ।
ਇਹਦੇ ਪੈਸੇ ਫਿਰ?
ਬਾਈ ਇਹਦਾ ਰੇਟ ਫੋਨ ਤੇ ਕਰ ਲਾਂਗੇ ਹਨਾ।
ਅੱਛਾ ਯਾਰ, ਕਿੰਨਾ ਕੁ ਕਰਾਂਗੇ ਫੋਨ ਜਿੰਨੇ ਦੀ ਹੈਗੀ ਆ?
ਹਾਂ, ਨਾ ਜਾਇਜ਼ ਹੀ ਰਹੂਗਾ ਬਸ, ਕੋਈ ਆਇਆ ਨਹੀਂ। ਹਾਂ ਹਾਂ, ਨਾ ਛੱਡ ਕੇ ਦੇਵਾਂਗੇ ਆਪਣੇ ਕੋਲ, ਆਪਾਂ ਸਾਰੇ ਪਸ਼ੂ ਲੈਣ ਵਾਲੇ ਵੀ ਬਾਈ ਬਹੁਤ ਵੇਚਣ ਵਾਲੇ ਲੈ ਜਾਂਦੇ ਨੇਗੇ।
ਅੱਛਾ ਠੀਕ ਆ ਗੱਲ ਆ।
ਹਾਂ, ਕਿਉਂ ਇਹਦਾ ਆਇਆ ਹਜੇ ਇਰਾਦਾ ਮੇਰੇ ਹਿਸਾਬ ਨਾਲ ਆਇਆ ਸੀਗਾ ਵੀ ਚੱਲ ਇਹਦੀ ਆਪਾਂ ਚਵਾ ਕੇ ਦੁੱਧ ਤੇ ਲਿਆ ਕੇ ਵੇਚ ਲਾਂਗੇ ਹਨਾ।
ਹਾਂ, ਉਹ ਡਬਲ ਡੂਬਲ ਬਹੁਤ ਆ ਹਨਾ।
ਦੁੱਧ ਦਾ ਰਿਕਾਰਡ ਜਮਾ ਬੜੇ ਖਾਸ ਬੰਦੇ ਤੋਂ ਆਈ ਆ, ਦੁੱਧ ਦਾ ਪਹਿਲਾਂ ਦਾ ਰਿਕਾਰਡ ਆ ਬਹੁਤ ਚੰਗਾ ਰਿਹਾ ਹੈਗਾ।
ਅੱਛਾ ਠੀਕ ਆ ਗੱਲ ਆ। ਹਾਂਜੀ ਹਾਂਜੀ, ਆਹ ਗਾਂ ਤੇ ਮਾਰ ਦੇ ਤਰਸੇ ਦਿਖਾ ਦੇ ਬਾਈ।
ਹਾਂ
ਅੱਛਾ, ਇਹਦਾ ਰੇਟ ਕਰਾਂਗੇ ਫੋਨ ਤੇ।
ਹਾਂ ਹਾਂ ਬਾਈ, ਨੰਬਰ 81461 70809, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ, ਠੀਕ ਆ, ਨੇੜੇ ਆਪਣੇ ਧਨੌਲਾ ਪੈ ਜਾਂਦਾ ਗਾ ਜੀ।
ਨੰਬਰ ਬੋਲ ਦਿਓ ਬਾਈ ਤੁਹਾਡਾ। ਹਾਂਜੀ ਹਾਂਜੀ ਹਾਂਜੀ। ਦੂਸਰਾ ਨੰਬਰ ਬਾਈ ਕੋਈ ਹੋਰ ਕੋਈ?
ਇੱਕ ਨੰਬਰ ਉਹਦੇ ਆਪਣਾ ਥੋੜਾ ਜਿਹਾ ਬਾਈਆਂ ਨੂੰ ਉਹਦੇ ਨੰਬਰ ਘੱਟ ਲੱਗਿਆ ਪਿਛਲੇ ਵੀਡੀਓ ਦੇ ਵਿੱਚ, ਉਹਦੇ ਰੇਂਜ ਨਹੀਂ ਸੀਗੀ।
ਹਾਂਜੀ ਹਾਂਜੀ।
ਦੂਜਾ ਨੰਬਰ ਹੈਗਾ 78892 78285।
ਤੇ ਬਾਕੀ ਇਹ ਦੋਨੇ ਨੰਬਰ ਮੈਂ ਸਕਰੀਨ ਤੇ ਵੀ ਲਾ ਦੂੰਗਾ, ਤੇ ਨੰਬਰ ਬਾਈ ਦੇ ਸੱਜਣੋਂ ਸਕਰੀਨ ਤੇ ਲਾ ਦੂੰਗਾ।
ਹਾਂ ਜੀ, ਹਾਂ ਹਾਂ। ਇਹ ਜੇ ਕੋਈ ਚੰਗੀ ਸੇਵਾ ਵਾਲਾ ਹੋਇਆ, ਇਹ ਗਾਂ ਦਾ ਬਹੁਤ ਰਿਕਾਰਡ ਹੈ, ਇਹਨੇ ਮੰਨ ਕੇ ਚੱਲ 30 ਪਲੱਸ ਦੁੱਧ ਪਾਉਣਾਗਾ।
ਅੱਛਾ ਹਾਂ, ਤੇ ਬਾਕੀ ਉਹ ਗੱਲ ਮੌਕੇ ਦੀ ਆ, ਤਿਆਰੀ ਦੀ ਗੱਲ ਆ ਹਨਾ।
ਹਾਂ ਠੀਕ ਹੈ ਨਾ। ਹਾਂ ਹਾਂ, ਨਾ ਨਾ ਬਣੂ ਬਣੂ ਬਾਹਰ ਬਹੁਤ ਹਜੇ ਹੁਣੀ ਮਾੜੀ ਜਿਹੀ ਚੱਲੀ ਅੱਜ, ਹੁਣ ਭਲਾਈਆਂ ਪਾਉਣ ਲੱਗੀ ਆ ਗਈ ਇਹ, ਠੀਕ ਹੈ ਨਾ, ਹੋ ਜਾਣਾ ਆ ਤੜਕੇ ਬੈੜ। ਅੱਜ ਇਹ ਵੀ ਆਪਾਂ ਵੀਡੀਓ ਪਾਉਣੀ ਸੀ, ਇਹ ਕੱਲ ਆ ਗਏ, ਥੱਲੇ 25 ਕਿਲੋ ਦੁੱਧ ਸੀਗਾ, ਦੋ ਦੰਦ ਹੈਗਾ, ਪੰਜ ਨਾਲ ਸੂਈ ਥੱਲੇ, ਠੀਕ ਹੈ ਨਾ।
ਠੀਕ ਹੈ ਗੱਲ ਆ।
ਇਹ ਤੜਕੇ ਲੈ ਗਏ। ਬਾਕੀ ਉਹ ਗੇਜੀ ਨਾਲ ਗੱਲ ਕਰਾ ਦੋ, ਗੇਜੀ ਕੋਲੇ।
ਹਾਂ, ਆ ਜਾ ਕੇ ਜੀ ਤੂੰ ਵੀ ਸੁਣਾ ਦੇ ਗੱਲਬਾਤ ਕੋਈ, ਆ ਜਾ।
ਇਹ ਗੇਜੀ ਕਹਿੰਦਾ
ਆ ਜਾ ਗੇਜੀ ਨਾਲ ਕਰਦੇ ਆ ਗੱਲ ਹੁਣ। ਪਰ ਇਹ ਪੂਰੀ ਦਾ ਮਾਸੜ ਵੀ ਆ ਕਬੱਡੀ ਖਿਡਾਰੀ ਦਾ, ਇਹੀ ਗੱਲ ਨਹੀਂ। ਇਹਦਾ ਨੰਬਰ ਮੈਂ ਵੀਡੀਓ 'ਚ ਹੀ ਦੇਊਂਗਾ, ਜਿਹਨੇ ਪੂਰੀ ਨੂੰ ਮਿਲਣਾ ਗੇਜੀ ਰਾਹੀਂ ਮਿਲ ਵੀ ਸਕਦਾ ਹੈ। ਤੇਰਾ ਨੰਬਰ ਬੋਲ ਦੇ ਗੇਜੀ।
97795 6218।
ਆਪਣੇ ਕੋਲੇ ਕੀ ਸੀਨ ਹੈ?
ਮੇਰੇ ਕੋਲ ਗਾਈਂ ਬੱਚੀਆਂ ਖੜੀਆਂ ਜਰਸੀ।
ਜਰਸੀਆਂ।
ਹਾਂ,
ਛੋਟੇ ਭਾਅ ਦੀ ਗਾਈਆਂ ਖੜੀਆਂ 35 ਕਿਲੋ ਦੀਆਂ,
ਹਾਂ,
ਤੇ ਕੋਈ 8 ਮਹੀਨੇ ਦੇ, ਕੋਈ 5 ਮਹੀਨੇ ਦੀ ਐ ਖੜੀ ਨੇ।
ਅੱਛਾ, ਕਿੰਨੀਆਂ ਕੁ ਨੇ?
ਦੋ ਖੜੀਆਂ ਨੇ।
ਲੈ ਦੋ ਸੱਜਣੋਂ ਬਾਈ ਕੋਲੇ ਜਰਸੀ ਬੱਚੀਆਂ ਖੜੀਆਂ ਨੇ, ਸੰਪਰਕ ਗੇਜੀ ਨਾਲ ਕਰ ਲਓ।
ਦੋ ਗਾਈਆਂ ਨੇ ਛੋਟੇ ਭਾਅ ਦੀਆਂ ਗਾਈਆਂ।
ਇੱਕ ਦੋ ਛੋਟੇ ਭਾ ਦੀਆਂ ਗਾਵਾਂ ਵੀ ਖੜੀਆਂ ਗੇਜੀ ਕੋਲੇ, ਤਾਜ਼ੀਆਂ ਸੂਈਆਂ।
ਸੂਈਆਂ ਖੜੀਆਂ ਨੇ, ਸੂਈਆਂ ਵੀ ਖੜੀਆਂ ਦੋਨੋਂ। ਹਾਂ, ਤਾਜ਼ੀ ਸੂਈ।
ਹਾਂ, ਉਹ ਛੋਟੇ ਭਾ ਲੀਆਂ ਨੇ ਨਾ।
ਉਹ ਛੋਟੇ ਵਾਲੀ ਨੇ।
ਆ ਨੰਬਰ ਫੇਰ ਬੋਲ ਦੇ ਗਏ।
97795 6218।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਇਹਨਾਂ ਚੋਂ ਬਾਈ ਤੁਹਾਨੂੰ ਤਿੰਨਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ।